ਆ ਦੇਖੋ ਆਹ ਚੁੱਲ੍ਹੇ ਤੇ ਜਿਹੜੀਆਂ ਰੋਟੀਆਂ ਪਕਾਉਂਦੇ ਨਾ ਉਹ ਖਾਣ ਨੂੰ ਜੀ ਕਰਦਾ ਅਸੀਂ ਆਹ ਬਣਾਉਂਦੇ ਗੈਸ ਤੇ ਇਹ ਓਏ ਮੇਰਾ ਦੰਦ ਨਿਕਲ ਗਿਆ ਐ ਤਾਂ ਇਹਨਾਂ ਨੂੰ ਗੁਮਾ ਕੇ ਘਰੇ ਬਹਿ ਸਕਦੇ ਟੱਕ ਕੇ ਹਨਾ।
ਆਪਾਂ ਕੁਝ ਤੋ ਹੁਣ ਮੰਮਾ ਹੁਣੀ ਇੱਥੇ ਦੇਖੋ ਕੱਪੜੇ ਤੈਅ ਕਰ ਰਹੇ ਨੇ ਤੇ ਆਪਾਂ ਵਿਹਲੀਆਂ ਮਾਰ ਰਹੇ ਹਾਂ ਕਿਉਂਕਿ ਮੈਂ ਪਹਿਲਾਂ ਆਪਣੇ ਕੱਪੜੇ ਤੈਅ ਕਰਤੇ ਸੀ।
ਤੁਸੀਂ ਖਿਲਾਰਨ ਨੂੰ ਹੈ ਜੋ ਹੈ।
ਯੋ ਦੋਸਤੋ।
ਹਜੇ ਤਾਂ ਉੱਪਰ ਪਤਾ ਨਹੀਂ ਜਿੰਨੇ ਤਹਿਾਂ ਲਾਤੇ ਆ ਨਾ ਇਸ ਤੋਂ ਜ਼ਿਆਦਾ ਉੱਪਰ ਪਏ ਹੋਣੇ ਆ ਮੇਰੇ ਹਿਸਾਬ ਨਾਲ।
ਯੈਸ।
ਹਾਂ ਜੈਸ ਦੇ ਬੱਚੇ ਲੈ ਕੇ ਆ ਚੱਕ ਕੇ।
ਆ ਕੀ ਹੋ ਗਈ
ਨਾ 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 ਬੱਚਾ ਨਾ ਆਰਾਮ ਕਰ ਲਓ
ਜਾ ਲੈ ਆ ਨੰਨੇ ਮੇਰਾ ਨਾਈਟ ਸੂਟ ਥੱਲੇ ਕੋਈ ਨਹੀਂ ਹੈਗਾ।
ਆ ਕੀ ਹੋ ਗਈ?
ਕੀ ਹੋ ਗਿਆ?
ਲਾਸਟਿਕ ਤਾਂ ਨਿਕਲ ਜੂਗੀ ਇੱਥੋਂ ਹੁਣ।
ਪਾਤਾ 800 ਚ ਪਾਣੀ?
ਨਹੀਂ ਯਾਰ ਇੱਥੋਂ ਨਿਕਲ ਗਿਆ। ਹੁਣ ਮੈਂ ਕਿੱਤਾ ਵਾ?
ਕੱਪੜੇ ਵੀ ਨੀ ਸੰਭਾਲਣੇ ਆਉਂਦੇ।
ਹੁਣ ਇੱਥੇ ਹੀ ਗੱਠ ਮਾਰਦੇ ਨੇ।
ਇੱਥੇ ਜ਼ਿਆਦਾ ਨਾ ਪਾ ਦੇ
ਦੋਸਤੋ ਹੁਣ ਦੇਖੋ ਇੱਥੇ ਰਿੰਗ ਲਾਈਟਾਂ ਚੱਲਦੀਆਂ ਪਈਆਂ ਲਾਈਟਾਂ ਹੀ ਲਾਈਟਾਂ ਲਾਈਟਾਂ ਹੀ ਲਾਈਟਾਂ। ਲਾਈਟ ਹਾਊਸ 'ਚ ਨਹੀਂ ਇੰਨੀਆਂ ਲੱਗੀਆਂ ਹੁੰਦੀਆਂ। ਤੇ ਦੋਸਤੋ ਮੈਂ ਇੱਥੇ ਖੜਾ ਬੇਲੀਆਂ ਮਾਰਨ ਡਿਆ ਵਾਂ ਇਹਨਾਂ ਨਾਲ। ਤੇ
ਚੱਕ ਲੈ।
ਬਸ ਹੁਣ ਵਿਹਲੇ। ਓਏ ਆ ਗਈ ਇੱਥੇ ਖੁੱਲੀ ਪੈਂਟ। ਇਹ ਰੀਤ ਕੋਲ ਇੱਕੋ ਖੁੱਲੀ ਪੈਂਟ ਆ। ਨਹੀਂ ਦੋ ਨੇ ਦੋ ਨੇ ਦੋ ਨੇ।
ਦੋ ਨੇ
ਹੁਣ ਚੇਤਾ ਆ ਗਿਆ ਦੋ ਨੇ ਖੁੱਲੀ ਪੈਂਟਾਂ।
ਆਹ ਤਾਂ ਬਾਲੀ ਘੈਂਟ ਆ
ਚਲ ਦੋਸਤੋ ਮੰਮਾ ਕੱਪੜੇ ਤੈਅ ਕਰਦੇ
ਉੱਪਰੋਂ ਜਾ ਕੇ ਨਾ ਕੱਪੜੇ ਚੱਕ ਕੇ ਲਿਆਓ ਉਹ ਵਾਲੇ ਵੀ।
ਠੀਕ ਹੈ।
ਜਿਹੜੇ ਪਏ ਆ ਹੋਰ।
ਜ਼ਮੀਨ ਦੀ ਲਿਆ
ਠੀਕ ਹੈ। ਤਾਂ ਚਲੋ ਦੋਸਤੋ ਹੁਣ ਆਪਾਂ ਕੱਪੜੇ ਤੈਅ ਕਰ ਲਈਏ ਫਿਰ ਮਿਲਦੇ ਹਾਂ। ਕੱਪੜੇ ਤੈਅ ਕਰਕੇ ਆਪਾਂ ਦੋਨੋਂ ਰੈਸਟ ਕਰ ਰਹੇ ਸੀਗੇ ਮਤਲਬ ਪੈ ਗਏ ਸੀਗੇ 10 ਮਿੰਟ ਫੋਨ ਚਲਾਉਣ ਲੱਗ ਗਏ ਤੇ ਮੰਮੀ ਸਾਡੇ ਕੰਮ ਕਰ ਰਹੇ ਨੇ ਨਾਲ ਨਾਲ ਕਿਸ ਆਵਾਜ਼ਾਂ ਵੀ ਆ ਰਹੀਆਂ ਮੈਨੂੰ। ਕਿਉਂ ਬੋਲਣ ਲੱਗ ਗਿਆ? ਦੋਸਤੋ ਫੜੇ ਕੇ ਫੜੇ ਉਹ ਦੇਖੋ ਉਹ ਦੇਖੋ ਉਹ ਦੇਖੋ।
ਕੀ ਦੇਖੋ?
ਫੋਨ ਚੱਲਦਾ ਗਾਇਸ ਫੋਨ ਚੱਲਦਾ।
ਇੱਧਰ ਵਲੌਗ ਚੱਲਦਾ ਸਹਿਜਪ੍ਰੀਤ ਅਮਨ।
ਗਾਇਸ ਅਮਨ ਅਮਨ ਹੋਈ ਪਈ।
ਮੇਰਾ ਅਮਨ ਅਮਨ ਹੋਈ ਵੀ ਹੈ ਮੈਂ ਅਮਨ ਦਾ ਵਲੌਗ ਜ਼ਰੂਰ ਦੇਖਦੀ ਹਾਂ। ਠੀਕ ਹੈ ਅਮਨ ਦੀਦੀ ਠੀਕ ਹੈ।
ਤਾਂ ਦੋਸਤੋ ਇੱਧਰ
ਕੌਣ ਕੌਣ ਦੇਖਦਾ ਤੁਹਾਡਾ ਚੋ ਸਹਿਜ ਅਮਨ ਦਾ ਵਲੌਗ ਦੱਸਿਓ
ਗਾਇਸ ਇੱਧਰ ਕਿਉਂ ਬਣ ਰਿਹਾ ਵਾ?
ਗਾਇਸ ਚੂਚੂ
ਚੂਚੂ ਦੇਖਦਾ?
ਚੂਚੂ ਇੱਧਰ ਹੈ।
ਅੱਛਾ ਆਹ ਦੇਖੋ ਆਹ ਚੁੱਲ੍ਹੇ ਤੇ ਜਿਹੜੀਆਂ ਰੋਟੀਆਂ ਪਕਾਉਂਦੇ ਨਾ ਉਹ ਖਾਣ ਨੂੰ ਜੀ ਕਰਦਾ।
ਚੂਚੂ।
ਅਸੀਂ ਆਹ ਬਣਾਉਂਦੇ ਗੈਸ ਤੇ। ਇਹਦੀਆਂ ਰੋਟੀਆਂ ਤਾਂ ਬਸ।
ਆਹ ਨਹੀਂ ਹੁੰਦੀਆਂ ਨੇ।
ਚੁੱਲ੍ਹੇ ਦੀਆਂ ਰੋਟੀਆਂ ਬਹੁਤ ਸਵਾਦ
ਮੰਮੀ ਦਾਲ ਗਰਮ ਕਰ ਲਈ ਸੀ ਪਹਿਲਾਂ?
ਹਾਂ ਭਰਾਵਾ ਸਾਰਾ ਕੁਝ ਗਰਮ ਹੈ
ਚੱਲੋ ਫਿਰ ਰੋਟੀ ਦਾ ਬਣਾ ਲਓ।
ਰੋਟੀ ਬਣਾਉਣੀ ਆ ਤੇ ਰੋਟੀਆਂ ਹੀ ਪਕਾਉਣ ਲੱਗੀ ਆ ਤੂੰ ਤਾਂ ਅੰਦਰ ਬੈਠਾ ਡ- ਡੂਢ ਘੰਟਾ ਹੋ ਗਿਆ ਮੈਨੂੰ ਰਸੋਈ 'ਚ ਲੱਗੀ ਨੂੰ।
ਤੇ ਚਲੋ
ਮੈਨੂੰ ਛੇੜਾ ਨਾ ਕਰ ਮੈਨੂੰ। ਮੰਮੀ
ਤੇ ਚਲੋ ਦੋਸਤੋ ਨਾ ਆਪਾਂ
ਕੀ ਬਣਾਉਣਾ ਕੀ ਬਣਾਉਣਾ?
ਮੈਨੂੰ ਛੇੜਦਾ।
ਖੜ ਤੇ ਜਾ ਉੱਧਰ ਲੈ ਜਾ ਆਪਦਾ ਫੋਨ ਮੈਨੂੰ ਆਹ ਸੁਣ ਲੈਣ ਦੇ
ਚੁੱਪ ਚੁੱਪ ਤੇ ਚਲੋ ਦੋਸਤੋ ਆਪਾਂ ਰੋਟੀ ਖਾ ਲਈਏ ਫਿਰ ਮਿਲਦੇ ਆ।
ਸੁਣ ਲਿਆ ਮੈਂ ਕੀ ਬਣਾਉਣ ਲੱਗੇ ਮਸਰਾ ਮੂੰਗੀ ਦਾਲ ਨਾਲ ਚੌਲ ਬਣਾਉਣ ਲੱਗੇ ਨਾ। ਆ ਮੈਂ ਵੀ ਮਸਰਾ ਮੂੰਗੀ ਦਾਲ ਨਾਲ ਪਰ ਮੈਂ ਰੋਟੀਆਂ ਬਣਾਉਣ ਲੱਗੀ ਆ।
ਇੱਧਰ ਵੀ ਮਸਰਾ ਮੂੰਗੀ ਦੀ ਬਣੀ ਹੈ ਇਹ ਰੀਤ ਨੇ ਬਣਾਈ ਸੀਗੀ। ਬਹੁਤ ਸਵਾਦ ਆ ਹੂੰ ਠੀਕ ਹੈ ਅਮਨ ਦੀ
ਘੈਂਟ ਘੈਂਟ ਬਣੀ ਆ ਦੋਸਤੋ।
ਗਾਇਸ ਤੁਸੀਂ ਮੇਰੇ ਹੱਥ ਨਾਲ ਹਜੇ ਚਿੱਟੇ ਚਨੇ ਨਹੀਂ ਖਾਧੇ ਕਿਸੇ ਦਿਨ ਮੈਨੂੰ ਸਪੈਸ਼ਲ ਮੈਂ ਡਿਨਰ ਤੇ ਬੁਲਾਉਂਗਾ। ਤੁਸੀਂ
ਤੁਹਾਡਾ ਭਲਾ ਹੋ ਜੇ ਡਿਨਰ ਤੇ।
ਡਿਨਰ
ਡਿਨਰ ਤੇ ਲੰਚ ਤੇ ਵੀ ਨਹੀਂ ਡਿਨਰ ਤੇ ਸਿੱਧਾ।
ਬ੍ਰੇਕਫਾਸਟ ਤੇ ਆ ਜਾਓ ਸ਼ਾਇਦ ਹੀ ਬਚੇ। ਗਾਇਜ਼ ਨੇ ਕਹਿਣਾ ਡਿਸ- ਤਾਂ ਚਲੋ ਦੋਸਤੋ ਨੂੰ ਆਪਾਂ ਰੋਟੀ ਖਾ ਲਈ ਫਿਰ ਮਿਲਦੇ ਆ ਫਾਈਨਲੀ ਮੈਂ ਮੰਮੀ ਤੋਂ ਫੋਨ ਫੜ ਲਿਆ ਮੰਮੀ ਹੁਣ ਬਣਾਉਣ ਲੱਗੀ ਰੋਟੀ ਕੀ ਹੋ ਗਿਆ?
ਇਹ ਕਾਲੀ ਤਾਂ
ਮੈਨੂੰ ਲੱਗਦਾ ਘਿਓ ਥੱਲੇ ਲੱਗ ਗਿਆ ਯਾਰ।
ਨਹੀਂ ਤਾਂ ਇਹਨੂੰ ਤਾਂ ਸੋਹਣੀ ਸਮੈਲ ਆ ਰਹੀ ਆ। ਕੋਈ ਨਹੀਂ ਕੋਈ ਨਹੀਂ ਲੱਗਦਾ ਦੋਸਤੋ ਹੁਣ ਆਪਾਂ ਰੋਟੀ ਖਾਣ ਲੱਗੇ ਰੋਟੀ ਆਪਾਂ ਪਾ ਲਈ ਆ, ਰੀਤ ਤਾਂ ਖਾ ਰਿਹਾ ਬੈਠਾ। ਮੇਰੀ ਰੋਟੀ ਉਹ ਪਈ ਦਹੀਂ ਦੇ ਨਾਲ। ਤੇ ਚਲੋ ਹੁਣ ਆਪਾਂ ਖਾ ਕੇ ਤੇ ਚਲੋ ਦੋਸਤੋ ਹੁਣ ਆਪਾਂ ਖਾ ਕੇ ਫਿਰ ਮਿਲਦੇ ਆ।
ਸੋ ਗਾਇਸ ਆਪਾਂ ਰੋਟੀ ਖਾ ਲਈਏ ਤੇ ਮੰਮਾ ਖਾ ਰਹੇ ਨੇ ਰੋਟੀ। ਗਾਇਸ ਮੰਮਾ ਰੋਟੀ ਦਾਲ ਕਿਹੋ ਜਿਹੀ ਬਣੀ ਆ?
ਨਹੀਂ ਮੰਮਾ ਕੀ ਖਾ ਰਹੇ ਕਿਆ?
ਰੋਟੀ।
ਮੈਨੂੰ ਤਾਂ ਕੋਈ ਹੋਰ ਸੁਣਿਆ।
ਬਸ ਦੋ ਹੁੰਦਾ ਫਿਰ ਉਹ ਖਾਂਦਾ ਹੋਣਾ ਤੂੰ।
ਚਲੇ ਕੁੱਤਾ।
ਦੱਸ ਹੀ ਦਾਲ ਕਿਹੋ ਜਿਹੀ ਬਣੀ ਆ?
ਅੱਜ ਦੋ ਦਾਲ ਕੱਲ੍ਹ ਨਾਲੋਂ ਵੀ ਜ਼ਿਆਦਾ ਸਵਾਦ ਆ।
ਗਾਇਸ ਦੇਖੋ ਮੇਰਾ ਕੜਾ ਨੱਪ ਕੇ ਬੈਠੇ ਆ।
ਤੂੰ ਬੜਾ ਪਾਠ ਕੀਤਾ।
ਕੜਾ ਲਾ ਦੇ ਮੇਰਾ ਚੁੱਪ ਚਾਪ ਮੇਰਾ।
ਚਲੇ। ਮੈਂ ਦੇਖੋ ਬਾਈ ਦਾਲ ਚ ਆਏ ਨਿੰਬੂ ਨਿਚੋੜ ਕੇ।
ਕੜਾ ਲਾ।
ਆਹਾ। ਜਿਹੜਾ ਟੇਸਟ ਹੈ ਨਾ ਖਾਣ ਦਾ ਦਾਲ। ਵਾਹ ਵਾਹ ਵਾਹ। ਕੌਣ ਦਾਲ ਚ ਨਿੰਬੂ ਨਿਚੋੜ ਕੇ ਖਾਂਦਾ? ਮੈਂ ਵੀ ਜਿਹੜਾ ਨਿੰਬੂ ਪਾ ਕੇ ਦਾਲ ਦਾ ਟੇਸਟ ਹੈ ਨਾ ਆਹਾ ਹਾ ਸਵਾਦ ਹੀ ਆ।
ਖੱਟੀ ਨਹੀਂ ਲੱਗਣ ਦੀ।
ਬਲਕਿ ਇਦਾਂ ਲੱਗਣ ਡਿਆ ਜਿਵੇਂ ਨਿੰਬੂ ਦਾ ਅਚਾਰ ਖਾ ਰਹੇ ਆ ਨਾਲ।
ਤੇ ਗਾਇਸ ਮੰਮਾ ਤਾਂ ਖਾਣੇ ਨੂੰ ਰੋਟੀ ਨੰਨਾ ਆਪਦਾ ਹੋ ਗਿਆ ਵਾ ਲਿੰਗ ਪੜਿੰਗ। ਵੇ ਮੁੰਡੇ ਡਰੇਰ ਬੰਦ ਕਰ।
ਮੁੰਡੇ ਦਾਦੀ ਦੀ ਗੱਲ ਸੁਣ ਲਿਆ ਕਰ।
ਯਾਰ ਤੂੰ ਜ਼ਿਆਦਾ ਨਾ ਬੋਲ।
ਸੁਣ ਲਈ ਉਹਨੇ ਜਾ ਸੁਣ ਕੇ ਆ ਕੀ ਕਹਿਣਾ
ਕਹਿਣਾ ਤਾਂ ਕੁਛ ਨਹੀਂ ਮੈਂ ਤੇ ਗਾਇਸ ਨੂੰ ਕਹਿਣਾ ਗਾਇਸ ਮੰਮਾ ਰੋਟੀ ਖਾ ਰਹੇ ਨੇ ਤੇ ਆਪਾਂ ਖਾ ਲਈਏ ਨੰਨਾ ਆਪਣਾ ਲਿੰਕ ਪੜਿੰਗ ਹੋ ਗਿਆ ਵਾ ਤੇ ਮੈਂ ਵੀ ਹੋ ਜਾਣਾ ਬਸ ਮੰਮਾ ਰੋਟੀ ਖਾ ਲੈਣ ਦੋ।
ਤੇ ਤੂੰ ਮੇਰੇ ਬਰਕੀਆਂ ਕਰਨੀਆਂ ਜਾਂ ਪੈ ਜਾ ਜਾ ਕੇ।
ਸਾਹ ਚੜ੍ਹ ਗਿਆ ਸੀ।
ਇੰਨੇ ਔਖੇ ਸਾਹ ਕਾਹਤੋਂ ਲੈਣੀ ਆ?
ਸਾਹ ਚੜ੍ਹ ਗਿਆ ਸੀ।
ਬੋਲਦੀ ਦਾ।
ਹਾਂ।
ਹਾਏ ਰੀਤ ਓਏ। ਤੇਰੀਆਂ ਹਰਕਤਾਂ ਸੱਚੀ ਦਾਦੀ ਮਾੜੀਆਂ। ਗਾਈ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੁਣ ਆਪਣੇ ਘਰ ਦਾ ਮਾਹੌਲ ਥੋੜਾ ਜਿਹਾ ਠੀਕ ਹੁੰਦਾ ਜਾਂਦਾ ਏ ਤੇ ਆਪਾਂ ਐਕਟੀਵਿਟੀ ਫੇਰ ਸ਼ੁਰੂ ਕਰਦੇ ਆ
ਯੈਸ
ਨੈਗੇਟਿਵਿਟੀ ਕੱਢਣੀ ਪੈਣੀ ਆ ਘਰ ਚੋਂ। ਐਕਟੀਵਿਟੀ ਲਿਆਉਣੀ ਆ ਕੋਈ।
ਯਾ ਯਾ ਗਾਇਸ
ਠੀਕ ਹੈ? ਸਾਰੇ ਜਣੇ ਵਲੌਗ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਹਰ ਬੰਦਾ 10 ਜਣਿਆਂ ਨੂੰ ਸ਼ੇਅਰ ਕਰਿਆ ਕਰੋ।
ਹਮ। ਦਵੋਗੇ ਕੀ?
ਦੁਆਵਾਂ।
ਆਪਣੇ ਦਵਾਂ ਤਾਂ
ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ ਚੜ੍ਹਦੀ ਕਲਾ ਚ ਰੱਖੇ। ਹੂੰ।
ਗਾਇਸ ਇਹ ਦੇਖੋ ਚੁੜੇਲ।
ਐਡੇ ਐਡੇ ਨਹੁੰ ਰੱਖ ਕੇ ਕੱਟਦੇ ਇਹਨਾਂ ਨੂੰ।
ਕੱਟ ਦਿੰਨਾ। ਅੱਜ ਕੱਟਣੇ ਸੀਗੇ ਫਿਰ ਮੈਂ ਪਤਾ ਨਹੀਂ।
ਹੱਥਾਂ ਦੇ ਤੋਂ ਖਾ ਜਾਂਦੀ ਆ ਪੈਰ ਮੂੰਹ ਤੱਕ ਆਉਂਦੇ ਨਹੀਂ ਲੱਗਦੇ
ਨਹੀਂ ਮੈਂ ਛੋਟਾ ਹੁੰਦਾ ਖਾ ਜਾਂਦਾ ਸੀਗਾ।
ਮੈਨੂੰ ਪਤਾ ਹੀ ਆ। ਪੈਰ ਹੀ ਮੂੰਹ 'ਚ ਪਾਈ ਰੱਖਦਾ ਸੀ ਛੋਟਾ ਹੁੰਦਾ ਤੂੰ।
ਹੂੰ ਮੈਂ ਛੋਟਾ ਹੁੰਦਾ ਖਾ ਜਾਂਦਾ ਹੁੰਦਾ ਸੀਗਾ ਮੈਂ।
ਹੂੰ ਇੱਥੇ ਜਦੋਂ ਆਪਾਂ ਘਰੇ ਆਏ ਤੂੰ ਕਿੰਨੇ ਸਾਲ ਦਾ ਸੀ?
ਕੁਛ ਨਹੀਂ ਯਾਦ ਮੈਨੂੰ ਮੈਨੂੰ ਉਹ ਘਰ ਦੀ ਇੱਕੋ ਗੱਲ ਯਾਦ ਆ ਪੁਰਾਣੀ ਦੀ ਕਿ ਇੱਕ ਵਾਰੀ ਨਾ ਬਰਾਂਡੇ 'ਚ ਉਡਾਇਆ ਹੋਇਆ ਸੀਗਾ ਮੰਜਾ ਸਵੇਰ ਦੀ ਗੱਲ ਆ। ਤੇ ਮੈਂ ਚਾਹ ਪੀਂਦਾ ਪਿਆ ਸੀਗਾ।
ਹੂੰ
ਮੈਂ ਨਾ ਐਂ ਕਰਕੇ ਬੈਠਾ ਜਿਵੇਂ ਆਪਾਂ ਪੈਰਾਂ ਭਰ ਬੈਠ ਜਾਂਦੇ ਨਾ ਜਿਹੜੀ ਉਹਦੀ ਹੁੰਦੀ ਹੈ ਮੋਟੀ ਜਿਹੀ ਹੋ ਗਈ ਕਹਿੰਦੇ ਉਹਨੂੰ ਬਾਹੀ ਬਾਹੀ ਉੱਤੇ ਉੱਤੇ ਬੈਠ ਗਿਆ ਸੀਗਾ ਮੈਂ ਐ ਪੈਰਾਂ ਭਰ।
ਬਾਹੀ
ਤੇ ਨਾ ਪੈਰਾਂ ਭਰ ਬੈਠਣ ਤੇ ਨਾ ਮੇਰੇ ਹੱਥ 'ਚ ਨਾ ਐ ਕਰਕੇ ਗਲਾਸ ਸੀਗਾ ਚਾਹ ਦਾ। ਤੇ ਤੇ ਚਾਹ ਰਿੱਝਦੀ ਰਿੱਝਦੀ ਚਾਹ। ਐ ਕੀਤਾ।
ਇੰਨੇ ਇੰਨੇ ਛੋਟੇ ਨੂੰ ਤੂੰ ਇੰਨੀ ਗਰਮ ਚਾਹ ਫੜ ਲਈ ਪਰ ਹੁਣ ਵੀ ਇਹ ਬਹੁਤ ਗਰਮ ਪੀਂਦਾ ਨਾ।
ਹਮ, ਮੈਂ ਨਾ ਐ ਪੈਰ ਰੱਖਿਆ ਮੇਰੇ ਪੈਰ ਨੂੰ ਇੱਕਦਮ ਪਤਾ ਨਹੀਂ ਐ ਹੋ ਗਿਆ ਮੈਂ ਥੱਲੇ ਚਾਹ ਮੇਰੇ ਉੱਤੇ।
ਹਮ, ਨਹੀਂ ਉਹ-
ਮੈਂ ਆਈ ਰੁੜ ਗਿਆ। ਚਾਹ ਮੈਂ ਚਾਹ ਗਲਾਸ ਮੂੰਹ ਨੂੰ ਲੱਗੀ ਸੀਗੀ ਚਾਹ ਮੇਰੇ।
ਹਾਂ ਚਾਹ ਤਾਂ ਮੂੰਹ ਨੂੰ ਐ ਤਾਂ ਚਾਹ ਤਾਂ ਚੱਕੀ ਮੰਗਰੀ ਰੁੜ ਗਿਆ।
ਮੇਰਾ ਪੈਰ ਉਹ ਮੈਂ ਆਈ ਕਰਦੀ ਫਿਰ ਚਾਹ ਮੈਂ ਮੈਂ ਚੰਗ ਸਾਰੇ ਪੀੜੇ ਮਿੱਕੋ ਵਾਰ ਚ ਫਿਰ ਮੈਂ।
ਪੀਣ ਦੀ ਬਜਾਏ ਸਿਰ 'ਚ ਹੀ ਪਾ ਲਈ ਸੀ।
ਆਹੋ। ਇੱਕ ਵਾਰੀ ਮੈਂ ਸਕੂਲੇ ਵੀ ਡਿੱਗ ਗਿਆ ਸੀਗਾ। ਪਤਾ ਕੀ ਹੋਇਆ ਮੈਂ ਨਾ ਲੇਟ ਹੋ ਗਿਆ ਸੀਗਾ ਤੇ ਨਾ ਸਾਰੇ ਡੈਕਸ ਨਾ ਤਿੰਨ ਤਿੰਨ ਬੈਠੇ ਹੋਏ ਸੀਗੇ। ਹਨਾ? ਨ- ਨੰਨੇ! ਉਰੇ ਆਈ!
ਭੈਣ ਦੇ ਵੀਰ ਨਾ ਹੁਣ ਤਾਂ ਕਿਸੇ ਥਾਂ ਤੇ ਘੈਂਟ ਸੀ ਨਾ ਆਵਾਜ਼ ਮਾਰ ਲਈ।
ਉਹ ਉੱਥੇ ਖੜ ਉਹ ਉੱਥੇ ਬੈਠ ਉੱਥੇ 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 ਬੈਠ ਬੈਠ ਆ ਫੜ ਫੜ ਲਾ। ਮੰਮੀ ਨੂੰ ਕਹ ਫੜ ਲੈ ਯਾਰ ਮੇਰੀ ਬਾਂਹ ਦੁਖਣ ਲੱਗ ਗਈ ਆ। ਫੜ ਲਾ!
ਮੈंने ਬਹੁਤ ਔਖਾ ਕੰਮ ਆ ਉਹਦਾ ਬਣਾਉਣਾ।
ਅੰਬ ਦੀ ਦੇਖਿਓ।
ਫੜ ਲਾ ਫੜ ਲਾ। ਗਾਇਸ ਇੱਕ ਵਾਰ ਨਾ ਮੈਂ ਮਤਲਬ ਸਕੂਲੇ ਵੀ ਡਿੱਗ ਗਿਆ ਸੀਗਾ।
ਅੱਛਾ ਬਾਸੀ ਵੀ ਆ ਯਾਰ ਤਾਂ ਬਾਸੀ ਆ ਜਾਂਦੀ ਹੈ।
ਮੈਨੂੰ ਵਾਸੀ ਆ ਜਾਂਦੀ ਪਤਾ ਨਹੀਂ ਕਿਉਂ।
ਮੇਰੇ ਕੋਲ ਹਰੀ ਮਿਰਚ ਨਹੀਂ ਮੈਂ ਤੇਰੇ ਮੂੰਹ 'ਚ ਪਾਉਣ ਦੇਣੀ ਸੀ।
ਕੱਟ ਦੇ ਠੀਕ ਹੈ।
ਅੱਜ ਪਤਾ ਤੁਹਾਨੂੰ ਬੱਚ ਦੱਸ ਲੱਗਿਆ
ਗਾਇਸ ਮੈਂ ਨਾ ਸਕੂਲੋਂ ਸਕੂਲੇ ਇੱਕ ਵਾਰ ਡਿੱਗ ਗਿਆ ਸੀਗਾ ਮੈਂ ਹੁੰਦਾ ਸੀਗਾ ਯੂਕੇਜੀ ਕਲਾਸ 'ਚ।
ਯੂਕੇ
ਹੈ? ਤੇ ਨਾ ਯੂਕੇਜੀ ਕਲਾਸ 'ਚ ਹੁੰਦਾ ਸੀ ਨਾ ਉਹ ਮਤਲਬ ਤੁਹਾਨੂੰ ਪਤਾ ਹੀ ਛੋਟੇ ਕਲਾਸ 'ਚ ਤਾਂ ਬੱਚੇ ਜ਼ਿਆਦਾ ਹੁੰਦੇ ਹੁੰਦੇ ਨੇ। ਹਨਾ? ਐਂ ਜਿਵੇਂ ਤਿੰਨ ਤਿੰਨ ਲਾਈਨਾਂ ਬਣੀ ਹੋਈਆਂ ਸੀਗਾ ਡੈਕਸ ਦੀਆਂ। ਤੇ ਅਹ, ਇੱਧਰਲੀ ਲਾਈਨ 'ਚ ਬੈਠਾ ਸੀਗਾ ਮੈਂ।
ਇੱਥੇ ਸੀ ਕਿ ਪਿੰਡ?
ਇੱਥੇ ਇੰਡੀਅਨ ਸਕੂਲ 'ਚ।
ਜਦ ਤੇਰੇ ਸੱਚ ਸੱਟ ਲੱਗੀ?
ਆਹੋ ਇੱਕ ਵਾਰ ਜਦੋਂ ਮੇਰੇ ਇੱਥੇ ਟਾਂਕੇ ਲੱਗੇ ਸੀ ਇੱਥੇ। ਐਂ ਕਰਕੇ ਜਦੋਂ ਮੇਰੇ ਐਂ ਕਰਕੇ ਟਾਂਕੇ ਲੱਗੇ ਸੀ। ਐਂ ਕਰਕੇ ਨਹੀਂ ਮਤਲਬ ਟਾਂਕੇ ਤਾਂ ਇੱਥੇ ਕਿਉਂ ਲੱਗੇ ਸੀ ਪਤਾ ਨਹੀਂ।
ਮੈਂ ਤਾਂ ਦੇਖੇ ਨਹੀਂ ਸੀ ਤੇਰੇ ਟਾਂਕੇ ਲੱਗਦੇ ਪਾਪਾ ਹੀ ਲਵਾ ਕੇ ਲਿਆਏ ਸਾਡੇ ਸਕੂਲ ਵਾਲੇ।
ਹੂੰ।
ਹਨਾ?
ਨਾ ਤੇ ਹਾਂ।
ਮੈਂ ਤਾਂ ਪੱਟੀ ਹੋਈ ਦੇਖੀ ਤੇਰੇ।
ਤੁਸੀਂ ਰੋਏ ਸੀ ਫਿਰ?
ਇੱਕ ਵਾਰੀ ਪਤਾ ਮੈਂ ਗੁੰਮ ਵੀ ਗਿਆ ਸੀਗਾ।
ਹੈ?
ਹਾਂ।
ਕਿੱਥੇ?
ਮੈਂ ਇੱਕ ਵਾਰੀ ਗੁੰਮ ਗਿਆ ਸੀਗਾ। ਜਿਹੜੀ ਤੁਹਾਡੀ ਸਹੇਲੀ ਨਹੀਂ ਗਈ?
ਅਸੀਂ ਤਾਂ ਲੱਭਣ ਨਹੀਂ ਗਏ।
ਜਿਹੜੀ ਤੁਹਾਡੀ ਸਹੇਲੀ ਨਹੀਂ ਗਈ ਉਹ? ਜਿਹੜੀ ਇੱਕ ਮਰੀਆ ਦੇ ਬਰਥਡੇ ਤੇ ਗਿਆ ਸੀਗਾ ਜਦੋਂ। ਜਿਹੜੀ ਨਾਲ ਇੱਕ ਲੰਬੀ ਜਿਹੀ ਕੁੜੀ ਆਈ ਸੀ।
ਹਾਂ।
ਗੋਰੀ ਜੀ।
ਹਾਂ ਹਾਂ।
ਉਹਦੀ ਮੰਮੀ।
ਛੇ ਨੰਬਰ ਗਲੀ ਚ।
ਹਾਂ ਉਹਦੀ ਮੰਮੀ ਨਾ ਮਤਲਬ ਅਸੀਂ ਸ਼ੁਰੂ ਤੋਂ ਇੱਦਾਂ ਇਕੱਠੇ ਪੜ੍ਹੇ ਆ ਨਾ ਤੇ ਨਿੱਕੇ ਹੁੰਦੀ ਨ- ਮੈਂ ਨਾ ਤੀਜੀ ਕਲਾਸ ਵਿੱਚ ਦੂਜੀ 'ਚ ਹੁੰਦਾ ਸੀਗਾ ਮੈਂ।
ਹਾਂ।
ਪਾਪਾ ਮੈਨੂੰ ਲੈਣ ਮੈਂ ਨਾ ਪਾਪਾ ਮੈਨੂੰ ਲੇਟ ਹੋ ਗਏ ਸੀ ਲੈਣ ਤੋਂ। ਤੇ ਆਂਟੀ ਕਹਿੰਦੇ ਕਹਿੰਦੇ ਤੁਹਾਡੇ ਨਾਲ ਚੱਲ ਲੈਣੀ ਕਹਿੰਦੇ ਮੈਂ ਘਰੇ ਛੱਡ ਦਿੰਦਾ। ਪਾਪਾ ਸਕੂਲੇ ਪਹੁੰਚੇ ਹੋਏ। ਪਾਪਾ ਨੇ ਪਤਾ ਨਹੀਂ ਕਿੱਥੇ ਕਿੱਥੇ ਗੇੜੇ ਲਾਏ ਆ ਵੀ ਨਾਲ।
ਹੂੰ
ਪਾਪਾ ਇਹਨੂੰ ਲੈ ਗਏ ਮੈਨੂੰ ਨਹੀਂ ਲੈ ਕੇ ਗਏ। ਮ- ਪਰ ਨਾਲ ਆ ਗਏ ਸੀਗਾ ਆਂਟੀ ਦੇ। ਪਤਾ ਕੀ ਹੋਇਆ ਸੀਗਾ ਮੇਰੇ ਵਾਲੀ ਅੰਕਲ ਨੇ ਮੈਨੂੰ ਫੜ ਲਿਆ ਸੀ ਮੈਨੂੰ।
ਕਿੱਥੇ ਵੜ ਲੈ?
ਕੋਈ ਗਲੀ 'ਚ ਮੈਨੂੰ ਅੰਕਲ ਨੇ ਦੇਖ ਲਿਆ ਸੀ ਅੰਕਲ ਕਹਿੰਦੇ ਰੀਤ। ਉਹਨੇ ਇੱਧਰ ਨੂੰ ਪਛਾਣਿਆ ਨਹੀਂ ਗਾ ਮਤਲਬ। ਅੰਕਲ ਕਹਿੰਦੇ ਮੈਂ ਤੇਰੇ ਪਾਪਾ ਦਾ ਦੋਸਤ ਹਾਂ। ਅੰਕਲ ਕਹਿੰਦੇ ਆ ਜਾ ਮੈਂ ਤੈਨੂੰ ਘਰੇ ਛੱਡ ਜਾਂਦਾ। ਤਾਂ ਦੇਖਿਆ ਦੋਨੇ ਘਰੇ ਬੈਠੇ।
ਐਂ ਤਾਂ ਨੀ ਤੈਨੂੰ ਗੁਮਾ ਕੇ ਘਰੇ ਬਹਿ ਸਕਦੇ ਟੱਕ ਕੇ ਹਨਾ?
ਨਹੀਂ ਸੌਣ ਲੱਗੇ।
ਹੋਏ
ਤੁਹਾਨੂੰ ਵੀ ਫੋਨ ਕੀਤਾ ਸੀਗਾ ਕਿ ਰੀਤਾ ਗੁੰਮ ਗਿਆ।
ਹੂੰ ਮੈਨੂੰ ਯਾਦ ਨਹੀਂ।
ਮੈਨੂੰ ਵੀ ਨਹੀਂ ਯਾਦ ਹੋ ਹੀ ਨਹੀਂ ਸਕਦਾ ਵੀ ਇਸ ਤੈਨੂੰ ਬੈਠਾ ਬੈਠ ਚ
ਤੁਹਾਨੂੰ ਵੀ ਫੋਨ
ਹਾਂ ਤੂੰ ਤਾਂ ਹੁਣ ਏਡੀ ਸਾਰੀ ਹੋ ਗਈ ਆ। ਇੱਥੇ ਮਾੜੀ ਜਿਹੀ ਉਰੇ ਪਰੇ ਹੋ ਜਾ ਸਾਰੇ ਘਰ ਚ ਭੜਤੂ ਪੈ ਜਾਂਦਾ ਮਹੱਲੇ 'ਚ ਹਾਂ।
ਮੈਨੂੰ ਮੈਨੂੰ ਦੰਦਲ ਪੈਂਦੀ ਰੀਤ ਕਿੱਥੇ ਆ?
ਪੂਰੇ ਮਹੱਲੇ 'ਚ ਭੜਤੂ ਪੈ ਜਾਂਦਾ ਰੀਤ ਕਿੱਥੇ ਗਈ
ਮੰਮੀ ਦੋ ਫੋ- ਹੁਣ ਆਪਣੇ ਕੋਲ ਕਿੰਨੇ ਫੋਨ ਆ ਇਸ ਟਾਈਮ ਦੋ।
ਤਿੰਨ। ਤਿੰਨ ਆ।
ਦੋ ਤਾਂ ਮੰਮੀ ਦੇ ਨੇ।
ਫਿਰ ਤੇਰਾ ਮਿਲਾ ਕੇ ਇੱਕ ਤੀਜਾ ਹੋ ਹਾਂ।
ਕਹਿਣ ਦਾ ਮਤਲਬ ਕੀ ਆ?
ਵੀ ਆਪਾਂ ਨੂੰ ਇੱਕ ਫੋਨ ਹੋਰ ਲੈਣਾ ਪੈਣਾ।
ਕਿਉਂ
ਕਿਉਂ
ਇਹਨੂੰ ਦੋ।
ਹਾਂ
ਫੋਨ ਕਰਕੇ ਬੁਲਾਇਆ ਕਰਾਂਗੇ ਜਾਇਆ ਕਰੂਗੀ ਇਹ ਕਿਤੇ।
ਫਿੱਟੇ ਮੂੰਹ ਤੇਰੇ ਤੇ।
ਹਮ।
ਕੋਈ ਨਾ ਉਦਾਂ ਮੈਂ ਆ ਵੀ ਫੋਨ ਲੈ ਜਾਣਾ ਬਾਰ ਬਾਰ ਆ ਵੀ ਫੋਨ ਲੈ ਜਾਣਾ ਮੈਂ ਤਾਂ ਦੋਨੇ ਫੋਨ ਲੈ ਜਾਣਾ
ਇਹ ਬੜੀ ਕਿਤੇ ਬਿਜ਼ਨਸ ਕਰਨ ਜਾਂਦੀ ਹੈ।
ਹਾਂ।
ਚਲੋ ਛੱਡੋ ਪਰਾਂ ਫਿਰ ਅਸੀਂ ਚੂਚੂ ਨੂੰ ਦੇ ਦਾਂਗੇ।
ਚੂਚੂ ਨੂੰ ਦਵਾਂਗੇ ਜਦੋਂ ਚੂਚੂ ਦੀ ਚੂਚੂ ਨੂੰ ਲੋੜ ਹੋਈ ਫੋਨ ਦੀ।
ਜਿਹੜਾ ਜੀ
ਹਲੇ ਨੂੰ ਲੋੜ ਨਹੀਂ।
ਹਮ। ਅਜੇ ਤਾਂ ਤੈਨੂੰ ਵੀ ਨਹੀਂ ਹੈਗੀ।
ਕਿਉਂ ਨਹੀਂ ਹੈਗੀ?
ਹਾਂ ਮੈਂ ਵੀ ਇਹੀ ਕਹਿਣ ਲੱਗਾ ਸੀ ਤੈਨੂੰ ਵੀ ਨਹੀਂ ਹੈਗੀ
ਕਿਉਂ ਨਹੀਂ ਹੈਗੀ? ਹੈਗੀ ਆ।
ਤੁਸੀਂ ਕਿਹੜਾ ਫੋਨ ਤੇ ਗੱਲਾਂ ਮਾਰਨੀਆਂ ਹੁੰਦੀਆਂ?
ਕਿਉਂ ਨਹੀਂ ਮਾਰਦੇ ਗੱਲਾਂ ਹੀ ਮਾਰਦੇ ਆ।
ਯਾਰਾਂ ਦੋਸਤਾਂ ਨੂੰ ਰੀਲਾਂ ਹੀ ਭੇਜਣੀਆਂ ਹੁੰਦੀਆਂ।
ਦੇਖਿਓ ਕਿੰਨੇ ਘੈਂਟ ਘੈਂਟ ਰੀਲਾਂ ਭੇਜਦਾ ਨੱਬੇ ਕੇ ਸਾਰਿਆਂ ਨੂੰ।
ਕਾਲੂ।
ਮੈਨੂੰ ਤਾਂ ਭੇਜਦਾ ਨਹੀਂਗਾ
ਕਾਲੂ ਮੰਮੀ ਜਿਵੇਂ ਕਾਂ ਤੇ
ਭੇਜਦਾ ਵਾਂ।
ਹੂੰ ਸਵਾਹ ਭੇਜਦਾ ਹੂੰ।
ਪੱਟੀ ਬੰਨੀ ਹੁੰਦੀ ਹੈ।
ਰੂਮ ਰੂਮ ਚ ਖਾਣ ਬੈਠਾ ਹੁੰਦਾ।
ਕਾਂ ਤੇ ਪੱਟੀ ਬੰਨੀ ਹੁੰਦੀ ਹੈ।
ਰੂਮ ਚ ਕਾ- ਕਹਿੰਦਾ ਸਵਾਲਾ ਚਿੱਟਾ ਕੁੜਤਾ ਪਜਾਮਾ ਨਾ ਪਾ ਕੇ ਜਾਈ ਐ ਲੱਗੋ ਤੇ ਜਿਵੇਂ ਰੂਮ ਚ ਕਾਂ ਲਪੇਟਿਆ ਹੁੰਦਾ।
ਰੂਮ ਕਾਨ ਬੈਠਿਆ ਹੁੰਦਾ।
ਕਾਲੂ ਵਿਚਾਰਾ।
ਮੰਮੀ ਦੋਸਤੋ ਨੂੰ ਮੰਮਾ ਖਾ ਰਹੇ ਨੇ ਰੋਟੀ ਰੋਟੀ ਦੀ ਥਾਂ ਤੇ ਕੁੱਟ ਲਈ ਹੈ ਚੂਰੀ। ਤਾਂ ਹੁਣ ਚੂਰੀ ਖਾਦੀ ਜਾ ਰਹੀ ਹੈ ਤਾਂ ਹੁਣ ਚਲੋ ਦੋਸਤੋ।
ਚੂਚੂ ਨੂੰ ਨਾ ਮੈਂ ਚੂਰੀ ਕੁੱਟ ਕੇ ਖਵਾਉਣੀ ਆ ਦੂਜੀ।
ਖੰਡ ਗਲੀ ਰੋਟੀ ਕਦੋਂ ਖਵਾਉਂ ਕੱਲ?
ਹਮ, ਸਵੇਰੇ ਖਵਾਉਂਗਾ।
ਸਵੇਰੇ ਤਾਂ ਉਹਨੇ ਆਉਣ ਸਵੇਰੇ
ਸਵੇਰ ਤਾਂ ਆਪਾਂ ਹੋਣਾ ਹੀ ਸੱਚ।
ਆਉਣਾ ਉਹਨੇ।
ਕਿੰਨੇ ਵਜੇ?
ਕਿੰਨੇ ਵਜੇ?
ਸ਼ਾਮ
ਸ਼ਾਮ ਨੂੰ?
ਉਹੀ ਸ਼ਾਮ ਨੂੰ ਆਉਣਾ ਫਿਰ ਆਪਾਂ ਤਾਂ ਜਾਣਾ ਵਾ।
ਓਏ ਮੇਰਾ ਦੰਦ ਨਿਕਲ ਗਿਆ।
ਆਪਾਂ ਕੁਝ
ਦੰਦ ਨੀ ਗਾ ਵੇ ਬੀ ਆ।
ਤੇ ਮੇਰਾ ਦੰਦ ਨਿਕਲ ਗਿਆ।
ਆ ਦੰਦ ਨਹੀਂ ਗਾ ਬੀ ਆ।
ਉਹ ਦੰਦ ਦੰਦ ਦੰਦ
ਜੇ ਕਿਤੇ ਇਹ ਬੀ ਨਾ ਮੈਂ ਤਾਂ ਖਾਦਾ ਜਾਂਦਾ।
ਹੂੰ।
ਇੰਨਾ ਮੂੰਹ ਕੌੜਾ ਲੱਗਣਾ ਸੀ। ਇੱਕ ਦਿਨ ਪਤਾ ਨਹੀਂ ਮੈਂ ਕਿਹਦਾ ਵਲੌਗ ਦੇਖ ਰਹੀ ਸੀ। ਵਲੌਗ ਦੇਖ ਰਹੀ ਸੀ ਤੈਨੂੰ ਤੂੰ ਖਾ ਲਿਆ ਸੀ। ਮੋਟੇ ਨੇ ਖਾ ਲਿਆ ਸੰਤਰੇ ਦਾ ਬੀ ਖਾਈ ਹੈ ਨਾ
ਕੱਲ ਪਤਾ ਨਹੀਂ ਅੱਜ ਹਾਂ ਅੱਜ ਜਦੋਂ ਚੂਚੂ ਨੇ ਘਰੇ ਜਾਣਾ ਸੀਗਾ ਚੂਚੂ ਨੂੰ ਰਸੋਈ 'ਚ ਫੜ ਕੇ ਫੜ ਗਿਆ ਫੜ ਕੇ ਖੜ ਗਿਆ ਮਤਲਬ ਹਨਾ ਤੇ ਉਹਦੇ ਮੂੰਹ 'ਚ ਉਹ ਪਾਤਾ ਨਿੰਬੂ।
ਗੰਦਾ।
ਮੈਂ ਕਿਹਾ ਤੈਨੂੰ ਮੇਰੇ ਤੇ ਭਰੋਸਾ।
ਕਹਿੰਦਾ ਅੱਖਾਂ ਬੰਦ ਕਰ ਕਹਿੰਦਾ।
ਨਹੀਂ ਮੈਂ ਕਿਹਾ ਤੈਨੂੰ ਮੇਰੇ ਤੇ ਭਰੋਸਾ ਕਹਿੰਦਾ ਨਾ। ਮੈਂ ਕਿਹਾ ਤੈਨੂੰ ਮੇਰੇ ਤੋਂ ਦੱਸ ਹੈ ਕਿ ਨਹੀਂ? ਕਹਿੰਦਾ ਹੈਗਾ।
ਹਾਂ।
ਮੈਂ ਕਿਹਾ ਅੱਖਾਂ ਵਾਲੀਆਂ ਕਹਿੰਦੀ ਨਹੀਂ ਉਹਨੂੰ ਪਤਾ ਲੱਗ ਕਹਿੰਦੀ ਨਿੰਬੂ ਆ ਮੈਂ ਕਿਹਾ ਨਹੀਂ ਕਿ ਨਿੰਬੂ ਅੱਖਾਂ ਦਾ ਕਹਿੰਦਾ "ਹੂੰ।
ਹਮ।
ਮੈਂ ਕਿਹਾ ਮੂੰਹ ਖੋਲ ਆ ਮੈਂ ਕਿਹਾ ਜੀ ਪਰ ਆ ਮੈਂ ਨਿੰਬੂ ਨਿਚੋੜਦਾ ਉੱਤੇ
ਹਾਏ ਹਾਏ।
ਆਏ ਆਏ
ਕਰ ਇਹ ਮੂੰਹ ਤੇ ਰਿਐਕਸ਼ਨ ਦੇਂਗੇ ਆ ਏਦਾਂ ਕਰਦੀ। ਬੜਾ ਹਾਸਾ ਆਇਆ ਮੈਨੂੰ ਤੇ ਮੂੰਹ ਦੇਖ ਕੇ। ਤਾਂ ਦੋਸਤੋ ਨਹੀਂ ਮੈਂ ਤਾਂ ਚੂਚੂ ਦਾ ਅਸਲੀ ਨਾਮ ਲਿੱਤਾ ਗਿਆ ਰੀਤ ਨੇ ਲਿੱਤਾ।
ਤੂੰ ਪਹਿਲਾਂ ਤੂੰ ਲਿੱਤਾ ਸੀਗਾ ਫਿਰ ਮੈਂ ਲਿੱਤਾ ਵਾ।
ਚਲ ਕੋਈ ਨਾ। ਚਲੋ ਦੋਸਤੋ ਚੂਚੂ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੋਗ ਦਾ ਐਂਡ ਜੇ ਵਧੀਆ ਲੱਗਿਆ ਹੋਵੇ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਚੂਚੂ ਸ਼ੇਅਰ ਕਰ ਦਿਓ ਵਲੋਗ ਨੂੰ ਠੀਕ ਆ? Love you to all like comment share ਕਰ ਦਿਓ।